ਅੱਜ ਸਾਰੇ ਸਾਥੀਆਂ ਦੀਆਂ ਨਿਗਾਹ ਅੱਜ ਦੀ ਹੋਣ ਵਾਲੀ ਮੀਟਿੰਗ ਦੇ ਉੱਪਰ ਲੱਗੀ ਹੋਈ ਸੀ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੀ ਵਿਚਾਰਾਂ ਹੋਈਆਂ, ਕੀ ਕੀ ਡਿਟੇਲ ਡਿਸਕਸ਼ਨ ਹੋਈ। ਮੈਂ ਦੱਸਣਾ ਚਾਹਾਂਗਾ ਕਿ ਅਜੇ ਵਾਪਸ ਜਾ ਰਹੇ ਹਾਂ ਚੰਡੀਗੜ੍ਹ ਤੋਂ, ਕਿਉਂਕਿ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪਿਛਲੇ ਸਮੇਂ ਜੋ ਸੰਘਰਸ਼ ਲੜਿਆ ਗਿਆ ਸੀ ਜਾਂ ਸੰਘਰਸ਼ ਅਜੇ ਕੰਟੀਨਿਊ ਜਾਰੀ ਹੈ, ਉਹਦੇ ਕੁਝ ਮੰਗਾਂ ਦੇ ਉੱਤੇ ਲਗਭਗ ਪਿਛਲੇ ਸਮੇਂ ਦੌਰਾਨ ਸਾਡੇ ਸਹਿਮਤੀ ਬਣੀ ਸੀ। ਕੁਝ ਮੰਗਾਂ ਮੰਨੀਆਂ ਗਈਆਂ ਸੀਗੀਆਂ, ਕੁਝ ਮੰਗਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀਗਾ, ਜਿਹੜੀ ਕਮੇਟੀ ਦੇ ਵਿੱਚ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦੀ ਗੱਲ ਅਹਿਮ ਮੁੱਦਾ ਸੀ। ਔਰ ਇਸ ਤੋਂ ਇਲਾਵਾ ਬਹੁਤ ਸਾਰੇ ਮਸਲੇ ਜਿਹੜੇ ਮੰਤਰੀ ਤੇ ਮੁੱਖ ਮੰਤਰੀ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਏ ਸੀ, ਜਿਨ੍ਹਾਂ ਨੂੰ ਇੰਪਲੀਮੈਂਟ ਕਰਨਾ ਅਜੇ ਬਾਕੀ ਸੀਗਾ। ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਲਗਾਤਾਰ ਉਹਨਾਂ ਮੁੱਦਿਆਂ ਦੇ ਉੱਤੇ ਪੈਰਵਾਈ ਕਰ ਰਹੀ ਸੀ ਔਰ ਪਿਛਲੇ ਸਮੇਂ ਦੌਰਾਨ ਦਾਸ ਨੂੰ ਕੁਝ ਸਮੇਂ ਵਾਸਤੇ ਬਾਹਰ ਜਾਣਾ ਪੈ ਗਿਆ ਔਰ ਘਰ ਦੇ ਹਾਲਾਤਾਂ ਕਰਕੇ ਬਹੁਤ ਜਲਦੀ ਫਿਰ ਵਾਪਸ ਮੁੜੇ। ਵਾਪਸ ਮੁੜਨ ਉਪਰੰਤ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਦੀਆਂ ਜੋ ਗਤੀਵਿਧੀਆਂ ਉਹਨਾਂ ਨੂੰ ਸ਼ੁਰੂ ਕੀਤਾ। ਸਾਰੇ ਸਾਥੀਆਂ ਦੇ ਨਾਲ ਗੱਲਬਾਤ ਕਰਕੇ ਪੰਜਾਬ ਸਰਕਾਰ ਦੇ ਨਾਲ ਗੱਲਬਾਤ ਆਰੰਭੀ ਗਈ ਕਿ ਅੱਜ ਲਗਭਗ 30 ਦਿਨ ਦੇ ਕਰੀਬ ਬੀਤ ਗਏ ਨੇ ਜਿਹੜੀ ਤੁਸੀਂ ਕਮੇਟੀ ਦੀ ਗੱਲ ਕੀਤੀ ਸੀ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦੀਆਂ। ਹੋਰ ਡਿਮਾਂਡ ਸੀਗੀਆਂ ਜਿਨ੍ਹਾਂ ਨੂੰ ਇੰਪਲੀਮੈਂਟ ਕਰਨ ਦੀ ਗੱਲ ਹੋਈ ਸੀ, ਉਹ ਅਜੇ ਇੰਪਲੀਮੈਂਟ ਨਹੀਂ ਕੀਤੀਆਂ ਗਈਆਂ, ਉਹਨਾਂ ਤੇ ਸਾਡੇ ਨਾਲ ਗੱਲ ਕੀਤੀ ਜਾਵੇ। ਅੱਜ ਮੁੱਖ ਮੰਤਰੀ ਪੰਜਾਬ ਦੀ ਤਰਫੋਂ ਸਾਡੇ ਮਾਣਯੋਗ ਸਿੱਖਿਆ ਸਕੱਤਰ ਕਿਸ਼ਨ ਕੁਮਾਰ ਹਦਾਇਤ ਹੋਈ ਸੀਗੀ ਕਿ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਦੇ ਨਾਲ ਮੀਟਿੰਗ ਕੀਤੀ ਜਾਵੇ, ਮੀਟਿੰਗ ਕਰਕੇ ਇਹਨਾਂ ਦੇ ਜਿਹੜੇ ਮਸਲੇ ਨੇ ਉਹ ਸਾਰੇ ਡਿਸਕਸ ਕੀਤੇ ਜਾਣ, ਵਿਚਾਰੇ ਜਾਣ। ਔਰ ਮੈਂ ਦੱਸਣਾ ਚਾਹਾਂਗਾ ਕਿ ਅੱਜ ਸਿੱਖਿਆ ਵਿਭਾਗ ਦੇ ਦਫ਼ਤਰ 'ਚ ਸਾਡੀ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਜੀ ਨਾਲ ਐਲੀਮੈਂਟਰੀ, DPI secondary, DGSE, SCERT ਤੋਂ ਇਲਾਵਾ ਹੋਰ ਵਿਭਾਗ ਦੇ ਜਿੰਨੇ ਵੀ ਅਧਿਕਾਰੀ ਸਾਰੇ ਮੌਜੂਦ ਸੀਗੇ। ਉਹਨਾਂ ਦੇ ਨਾਲ ਡਿਟੇਲਡ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਪਹਿਲੀ ਮੰਗ ਸਾਡੀ ਕਿ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਵਾਸਤੇ ਜੋ ਕਮੇਟੀ ਦਾ ਗਠਨ ਕੀਤਾ ਗਿਆ ਸੀ, ਉਹਦੀ ਫਾਰਮੇਸ਼ਨ ਹੋਈ ਹੈ ਜਾਂ ਨਹੀਂ ਹੋਈ, ਜਾਂ ਕਿੱਥੇ ਕੋਈ ਗੱਲ ਅਜੇ ਖੜੀ ਹੈ, ਸਾਨੂੰ ਕਲੀਅਰ ਕੀਤਾ ਜਾਵੇ। ਜਿਸ ਤੇ ਉਹਨਾਂ ਨੇ ਦੱਸਿਆ ਕਿ ਕਮੇਟੀ ਦਾ ਜਿਹੜਾ ਗਠਨ ਹੈਗਾ ਉਹ ਹੋ ਚੁੱਕਿਆ, ਜਿਹਦੇ ਵਿੱਚ ਪਰਸੋਨਲ ਵਿਭਾਗ, ਫਾਈਨਾਂਸ ਵਿਭਾਗ, ਪੇ ਕਮਿਸ਼ਨ ਤੋਂ ਰਿਟਾਇਰਡ IAS ਅਧਿਕਾਰੀ ਸ਼ਾਮਲ ਨੇ। ਦਾ ਨੋਟੀਫਿਕੇਸ਼ਨ ਹੋਣਾ ਸੀਗਾ, ਪਰ ਇਲੈਕਸ਼ਨ ਕੋਡ ਲੱਗਣ ਕਰਕੇ ਉਹ ਪ੍ਰਵਾਨਗੀ ਵਾਸਤੇ ਚੋਣ ਕਮਿਸ਼ਨ ਨੂੰ ਭੇਜੀ ਗਈ ਹੈ। ਚੋਣ ਕਮਿਸ਼ਨ ਜਲਦ ਪ੍ਰਵਾਨਗੀ ਦੇ ਦੇਵੇਗਾ। ਉਸ ਤੋਂ ਬਾਅਦ ਤੁਰੰਤ ਕਮੇਟੀ ਆਪਣਾ ਕੰਮ ਸ਼ੁਰੂ ਕਰੇਗੀ। ਔਰ ਬੜੀ ਵਧੀਆ ਗੱਲ ਹੈ ਕਿ ਸਿੱਖਿਆ ਸਕੱਤਰ ਜੀ ਨੇ ਇੱਕ ਗੱਲ ਬੜੇ ਹੀ ਪੋਜ਼ਿਟਿਵ ਢੰਗ ਦੇ ਨਾਲ ਕਹੀ ਕਿ ਜਿਹੜੇ ਸਾਡੇ ਸਿੱਖਿਆ ਪ੍ਰੋਵਾਈਡਰ, EGS, AI, STR, ਹੋਰ ਜਿੰਨੀਆਂ ਵੀ ਕੈਟਾਗਰੀਆਂ ਕੰਟਰੈਕਟ ਤੇ ਐਜੂਕੇਸ਼ਨ ਡਿਪਾਰਟਮੈਂਟ 'ਚ ਕੰਮ ਕਰਦੀਆਂ, ਉਹਨਾਂ ਪ੍ਰਤੀ ਬੜੀ ਪੋਜ਼ਿਟਿਵ ਸੋਚ ਦਾ ਅੱਜ ਪ੍ਰਗਟਾਵਾ ਕੀਤਾ ਕਿ ਮੈਂ ਖੁਦ ਇਹਨਾਂ ਸਾਰਿਆਂ ਨੂੰ ਰੈਗੂਲਰ ਕਰਨ ਸੰਬੰਧੀ ਫਾਈਲ ਜਿਹੜੀਆਂ ਹੈਗੀਆਂ ਨੇ ਉਹ ਬਣਾ ਕੇ ਤਿਆਰ ਕਰਕੇ, ਕਿਉਂਕਿ ਆਲਰੇਡੀ ਸੈਕਟਰੀ ਵੀ ਐਜੂਕੇਸ਼ਨ ਉਸ ਕਮੇਟੀ ਦਾ ਹਿੱਸਾ ਨੇ, ਮੈਂ ਲੈ ਕੇ ਜਾਊਂਗਾ ਔਰ ਮੈਂ ਇਹਨਾਂ ਨੂੰ ਪੱਕੇ ਕਰਵਾਉਣ ਵਾਸਤੇ ਆਪਣਾ ਪੂਰਾ ਜ਼ੋਰ ਲਾਵਾਂਗਾ। ਔਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ ਮੈਂ ਮੰਨਦਾ ਕਿ ਇਹਨਾਂ ਦਾ 10-10, 12-12 ਸਾਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਸਮਾਂ ਹੋ ਗਿਆ, ਓਵਰ ਏਜ ਹੋ ਚੁੱਕੇ ਨੇ, ਹੁਣ ਕਿਸੇ ਡਿਪਾਰਟਮੈਂਟ 'ਚ ਜਾਣ ਜੋਗੇ ਵੀ ਨਹੀਂ ਰਹੇ। ਇਸ ਕਰਕੇ ਇਹਨਾਂ ਨੂੰ ਇੱਥੇ ਪੱਕੇ ਕਰਨ ਵਾਸਤੇ ਜੋ ਵਿਭਾਗ ਜਿਸ ਤਰ੍ਹਾਂ ਦੀ ਵੀ ਮਦਦ ਕਰਨੀ ਹੋਈ ਉਹ ਕਰਨਗੇ। ਔਰ ਇਹਦੇ ਨਾਲ ਨਾਲ EGS, AI, ਸਿੱਖਿਆ ਪ੍ਰੋਵਾਈਡਰ ਅਧਿਆਪਕਾਂ ਨੇ ਜਿਹੜੀ ਆਪਣੀ ਡਿਮਾਂਡ ਰੱਖੀ ਕਿ ਤਦ ਤੱਕ ਸਾਡੀਆਂ ਵਿਭਾਗੀ ਮਸਲੇ ਨੇ ਕਈ ਕਰ ਸਕਦੇ, ਜਿਵੇਂ ਸਿੱਖਿਆ ਪ੍ਰੋਵਾਈਡਰਾਂ ਦਾ ਸੀਗਾ ਕਿ ਉਹਨਾਂ ਦੇ ਬਹੁਤ ਸਾਰੇ ਅਧਿਆਪਕ ਜਿਨ੍ਹਾਂ ਨੇ BEd ਕਰ ਲਈ ਹੈ, ਉਹਨਾਂ ਨੇ ਯੋਗਤਾ ਪੂਰੀ ਕਰ ਲਈ ਹੈ, ਪਰ ਤਨਖਾਹ ਉਹਨਾਂ ਨੂੰ ਘੱਟ ਮਿਲ ਰਹੀ ਹੈ। ਉਹ ਵੀ ਗੱਲ ਹੋਈ ਕਿ ਉਹਨਾਂ ਦੀ ਤਨਖਾਹ ਸੰਬੰਧੀ ਵੀ ਜਲਦ ਫੈਸਲਾ ਲਿਆ ਜਾਏਗਾ, ਜੋ ਦੂਜੇ ਅਧਿਆਪਕ ਨੂੰ ਤਨਖਾਹ ਮਿਲਦੀ ਹੈ ਇਹਨਾਂ ਨੂੰ ਦਿੱਤੀ ਜਾਵੇ। ਇਸ ਤੋਂ ਇਲਾਵਾ ਜੋ ਇਹਨਾਂ ਦੀਆਂ ਛੁੱਟੀਆਂ ਦਾ ਮਸਲਾ ਸੀਗਾ, ਵਿਭਾਗੀ ਛੁੱਟੀਆਂ ਦਾ ਸੀਗਾ, ਕਿ ਉਹ ਸਾਰੀਆਂ ਰੈਗੂਲਰ ਅਧਿਆਪਕਾਂ ਵਾਲੀਆਂ ਹੋਣ, ਉਹਦੇ ਤੇ ਬੜੀ ਡਿਟੇਲਡ ਗੱਲ ਹੋਈ ਹੈ। ਇਸ ਤੋਂ ਇਲਾਵਾ 3807 ਸਿੱਖਿਆ ਪ੍ਰੋਵਾਈਡਰ ਨੂੰ ਛੋਟ ਹੈ, ਔਰ 1200 ਦੇ ਕਰੀਬ ਹੋਰ ਅਧਿਆਪਕ ਨੇ ਜਿਨ੍ਹਾਂ ਨੇ ਬੀਐਡ ਕਰ ਲਈ ਹੈ, ਪਰ ਉਹਨਾਂ ਦੀ ਭਰਤੀ 2010 ਤੋਂ ਪਹਿਲਾਂ ਦੀ ਹੈ। ਉਹਨਾਂ ਨੂੰ ਵੀ ਉਸੇ ਤਰਜ਼ ਤੇ ਛੋਟ ਵਾਸਤੇ MHRD ਨੂੰ ਭੇਜਿਆ ਜਾਊਗਾ ਕਿ ਇਹਨਾਂ ਨੂੰ ਵੀ ਟੈਟ ਤੋਂ ਛੋਟ ਦਿੱਤੀ ਜਾਵੇ। ਔਰ ਉਹਨਾਂ ਦੀ ਸੋਚ ਆ ਕਿ ਇਹਨਾਂ ਦੀ ਇਸ ਤਰ੍ਹਾਂ ਦੀ ਕੋਈ ਪਾਲਿਸੀ ਬਣਾਈ ਜਾਵੇ ਵੀ ਕੋਈ ਵੀ ਅਧਿਆਪਕ ਜਿਹੜਾ ਹੈਗਾ ਉਹ ਰਹਿ ਨਾ ਜਾਵੇ, ਸਾਰੇ ਅਧਿਆਪਕਾਂ ਨੂੰ ਪੱਕੇ ਕਰਨ ਵਾਸਤੇ ਕੋਈ ਠੋਸ ਜਿਹੜੀ ਕਮੇਟੀ ਦੇ ਸਾਹਮਣੇ ਲੈ ਕੇ ਜਾਣ।
ਉਹ ਹੈਗੀ ਆ
ਇਸ ਤੋਂ ਇਲਾਵਾ ਸਾਲਾਨਾ ਗੁਪਤ ਰਿਪੋਰਟਾਂ, ਮਿਲਦੀਆਂ ਛੁੱਟੀਆਂ, ਇਸ ਤੋਂ ਇਲਾਵਾ ਇਹਨਾਂ ਦੀ SMC ਦਾ ਸਕੱਤਰ ਲਾਉਣਾ, ਫਿਰ ਸਿੱਖਿਆ ਪ੍ਰੋਵਾਈਡਰ ਨੂੰ HT CHT ਦੀਆਂ ਪੋਸਟਾਂ ਤੇ ਕੰਸੀਡਰ ਕਰਨ ਵਾਸਤੇ ਵੀ ਗੱਲ ਹੋਈ ਹੈ। ਇਹੀ EGS ਵਾਲਿਆਂ ਦੀ ਹੋਈ ਹੈ। ਸੇਮ ਜਿਹੜੀਆਂ ਡਿਮਾਂਡਸ ਨੇ ਜੋ ਸਿੱਖਿਆ ਪ੍ਰੋਵਾਈਡਰਾਂ ਦੀਆਂ ਸੀਗੀਆਂ, ਉਹੀ EGS ਦੀਆਂ ਲਗਭਗ, ਉਹਨਾਂ ਦੇ ਉੱਤੇ ਬੜੀ ਡਿਟੇਲਡ ਗੱਲ ਹੋਈ ਹੈ, ਜਿਨ੍ਹਾਂ ਦੇ ਬਾਰੇ ਉਹਨਾਂ ਨੇ ਲਗਭਗ ਇਸ ਗੱਲ ਦੀ ਸਹਿਮਤੀ ਬਣੀ ਹੈ ਕਿ ਇਹਨਾਂ ਦੇ ਸਾਰੇ ਮਸਲੇ ਹੱਲ ਹੋਣੇ ਬਣਦੇ ਆ ਔਰ ਇਹ ਤੁਰੰਤ ਜਿਹੜੇ ਹੈਗੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗਾ, ਹੱਲ ਹੋਣਗੇ ਸਿੱਖਿਆ ਪ੍ਰੋਵਾਈਡਰ EGS ਅਧਿਆਪਕਾਂ ਦੇ।
ਲਗਭਗ ਰਲਦੀਆਂ
ਇਸ ਤੋਂ ਇਲਾਵਾ ਕੁਝ NQSF ਦੇ 37 ਅਧਿਆਪਕ ਸੀਗੇ ਜਿਨ੍ਹਾਂ ਨੂੰ ਨੋਟਿਸ ਕੱਢੇ ਗਏ ਸੀ, ਜਿਨ੍ਹਾਂ ਦੀ ਕੰਪਨੀ ਦਾ ਖਤਮ ਹੋ ਗਿਆ ਸੀਗਾ, ਉਹਨਾਂ ਦੀ ਤਲਵਾਰ ਲਟਕੀ ਸੀ ਕੱਢਣ ਦੀ। ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਕਿਸੇ ਅਧਿਆਪਕ ਨਾਲ ਗੱਲ ਕਰ ਲਈ ਜਾਵੇਗੀ।
ਉਹਨਾਂ ਦੇ ਨੂੰ ਨਹੀਂ ਕੱਢਿਆ।
ਇਸ ਤੋਂ ਇਲਾਵਾ ਸਾਡੇ ਕੋਈ ETT TET pass ਅਧਿਆਪਕ 168 ਦੇ ਕਰੀਬ ਜਨਰਲ, 28 ਦੇ ਕਰੀਬ BC, ਜਿਨ੍ਹਾਂ ਦੀ ਗੱਲ ਚੱਲ ਰਹੀ ਸੀ, ਜਿਨ੍ਹਾਂ ਨੂੰ ਨੋਟਿਸ ਜਾਰੀ ਹੋਏ ਸੀ ਨੌਕਰੀ ਤੋਂ ਕੱਢਣ ਦੇ, ਉਹਨਾਂ ਨੇ ਕਿਹਾ ਕਿ ਇੱਕ ਵੀ ਅਧਿਆਪਕ ਉਹਨਾਂ ਦੇ ਵਿੱਚੋਂ ਨੌਕਰੀ ਤੋਂ ਨਹੀਂ ਕੱਢਾਂਗੇ, ਜਮਾਂ ਕੋਈ ਅਧਿਆਪਕ ਨੌਕਰੀ ਤੋਂ ਨਹੀਂ ਜਾਏਗਾ। ਉਹ ਸਾਰੇ ਅਧਿਆਪਕਾਂ ਦੇ ਜੇ ਕੋਰਟ ਦੇ ਵਿੱਚ ਸਟੇ ਮਿਲਿਆ ਹੋਇਆ ਤੇ ਸਰਕਾਰ ਉਹਨਾਂ ਦੇ ਨਾਲ ਖੜੇਗੀ। ਫਾਈਨਾਂਸ ਤੋਂ ਪੋਸਟਾਂ ਹੋਰ ਅਪਰੂਵ ਕਰਾਉਣੀਆਂ ਪਈਆਂ, ਉਹਨਾਂ ਦੀ ਅਪਰੂਵ ਕਰਾ ਕੇ ਅਸੀਂ ਉਹਨਾਂ ਨੂੰ ਨੌਕਰੀ ਤੇ ਬਰਕਰਾਰ ਰੱਖਾਂਗੇ, ਉਹ ਨੌਕਰੀ ਤੋਂ ਨਹੀਂ ਜਾਣਗੇ। ਬੜੀ ਵਧੀਆ ਗੱਲ ਉਹਨਾਂ ਨੇ ਇਹ ਕੀਤੀ ਹੈ। ਔਰ ਇਸ ਤੋਂ ਇਲਾਵਾ ਟੀਚਰ ਜਿਨ੍ਹਾਂ ਦੇ ਬ੍ਰਿਜ ਕੋਰਸ ਦੀ ਤਲਵਾਰ ਲਟਕ ਰਹੀ ਸੀ, ਵਿਜੀਲੈਂਸ ਦੀਆਂ ਇਨਕੁਆਰੀਆਂ ਲਟਕ ਰਹੀਆਂ ਸੀਗੀਆਂ, ਉਹਨਾਂ ਨੇ ਸਾਫ਼ ਕਿਹਾ ਹੈ ਕਿ ਜਿਹੜਾ ਟੀਚਰ 2010 ਤੋਂ ਪਹਿਲਾਂ ਆਇਆ ਉਹਨੂੰ ਕਿਸੇ ਬ੍ਰਿਜ ਕੋਰਸ ਦੀ ਲੋੜ ਨਹੀਂ।
ਹੋਰ ਜਿਹੜੇ
ਅਸੀਂ ਇੱਕ ਉੱਤਰਾਖੰਡ ਦੀ ਕੋਈ ਲੈਟਰ ਸੀਗੀ, ਉਹ ਵੀ ਉਹਨਾਂ ਨੂੰ ਅੱਜ ਉਹਦਾ ਹਵਾਲਾ ਦਿੱਤਾ। ਉਹਨਾਂ ਕਿਹਾ ਤੁਸੀਂ ਮੈਨੂੰ ਲਿਆ ਕੇ ਦਿਓ, ਮੈਂ ਆਲਰੇਡੀ ਸੈਂਟਰ ਨੂੰ ਲਿਖ ਚੁੱਕਿਆ, ਕਿਸੇ ਟੀਚਰ ਨੂੰ ਕੋਈ ਬ੍ਰਿਜ ਕੋਰਸ ਕਰਨ ਦੀ ਲੋੜ ਨਹੀਂ। ਇਸ ਕਰਕੇ ਜਿਨ੍ਹਾਂ ਦੀ ਬ੍ਰਿਜ ਕੋਰਸ ਦੀ ਗੱਲ ਆਉਂਦੀ ਹੈ ਉਹ ਟੀਚਰ ਬਿਲਕੁਲ ਨਿਸ਼ਚਿੰਤ ਹੋ ਜਾਣ। ਇਸ ਤੋਂ ਇਲਾਵਾ ਉਹਨਾਂ ਤੇ ਵੀ ਗੱਲ ਹੋਈ ਹੈ ਕਿ ਉਹਨਾਂ ਨੂੰ ਕਿਸੇ ਟੀਚਰ ਨੂੰ ਕੋਈ ਜਵਾਬ ਦੇਣ ਦੀ ਲੋੜ ਨਹੀਂ, ਅਸੀਂ DO ਦੇ ਨਾਲ ਗੱਲ ਕਰਾਂਗੇ।
ਇਨਕੁਆਰੀਆਂ ਚੱਲ ਰਹੀਆਂ ਸੀਗੀਆਂ ਜਿਹੜੀਆਂ ਵਿਜੀਲੈਂਸ
ਉਹਨਾਂ ਦਾ ਆਲਰੇਡੀ ਰਿਕਾਰਡ ਸਾਡੇ DO ਦਫ਼ਤਰਾਂ ਦੇ ਵਿੱਚ ਮੌਜੂਦ ਹੈ, ਠੀਕ ਹੈ ਨਾ, ਐਵੇਂ ਦੁਬਾਰਾ ਦੁਬਾਰਾ ਰਿਕਾਰਡ ਨੂੰ ਛੇੜੇ ਜਾਣ ਦੀ ਕੋਈ ਲੋੜ ਨਹੀਂ, ਐਵੇਂ ਗੜੇ ਮੁੜਦੇ ਨਾ ਪੱਟੇ ਜਾਣ। ਉਹਨਾਂ ਨੇ ਕਿਹਾ ਇਸ ਬਾਰੇ ਵੀ ਜਿਹੜੀ ਹੈਗੀ ਹੈ ਗੱਲਬਾਤ ਸਾਡੀ ਕੀਤੀ ਜਾਊਗੀ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਜਿਹੜੀਆਂ ਮੰਗੇ ਦੇ ਨਾਲ ਸਾਡੇ ਸੈਸ਼ਨ 2014 12-14 ਦੇ ਕੁਝ EGS teacher ਨੇ ਜਿਨ੍ਹਾਂ ਨੇ ETT ਕਰਨ ਗਏ ਸੀ, ਉਹਨਾਂ ਨੂੰ ਵਾਪਸੀ ਨਹੀਂ ਕਰਾਈ ਸੀ।
ਜਿਸ ਤਰੀਕਾ ਸੀਗੀਆਂ
ਉਹਨਾਂ ਦੀ ਗੱਲ ਹੋਈ ਹੈ ਕਿ ਉਹਨਾਂ ਦੀ ਫਾਈਲ FD ਨੂੰ ਪ੍ਰਵਾਨਗੀ ਵਾਸਤੇ ਭੇਜਤੀ ਹੈ। FD ਤੋਂ ਜਲਦ ਪ੍ਰਵਾਨ ਹੋ ਕੇ ਉਹਨਾਂ ਦੀ ਫਾਈਲ ਉਹ ਆ ਜਾਵੇਗੀ। ਆਉਣ ਤੋਂ ਬਾਅਦ ਤੁਰੰਤ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਜੁਆਇਨ ਕਰਵਾ ਲਿਆ ਜਾਊਗਾ ਨੌਕਰੀ ਤੇ, ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਨਹੀਂਗਾ।
ਇਸ ਤੋਂ ਇਲਾਵਾ ਮਾਸਟਰ ਕੇਡਰ ਦੀਆਂ ਪ੍ਰਮੋਸ਼ਨਾਂ ਦੀ ਗੱਲ ਹੋਈ ਹੈ, ਉਹ ਵੀ ਉਹਨਾਂ ਨੇ ਕਿਹਾ ਕਿ ਪ੍ਰਮੋਸ਼ਨਾਂ ਜਿਹੜੀਆਂ ਹੈਗੀਆਂ ਨੇ ਉਹ ਲਗਭਗ ਜਿਹੜੀਆਂ ਹੋ ਪਿੱਛੇ ਵੀ ਕੀਤੀਆਂ, ਹੁਣ ਵੀ ਅਗਾਂਹ ਤਿਆਰ ਪਈਆਂ, ਅਸੀਂ ਜਲਦ ਸਾਰੀਆਂ ਪ੍ਰਮੋਸ਼ਨਾਂ ਕਰਾਂਗੇ।
ਦੇ ਕੁਝ ਜ਼ਿਲ੍ਹਾ
ਪੈਂਡਿੰਗ ਏਰੀਅਰ ਸੀਗੇ, ਬਕਾਏ ਸੀਗੇ, ਉਹਨਾਂ ਤੇ ਗੱਲ ਹੋਈ, ਅਨਾਮਲੀ ਦੀ ਗੱਲ ਹੋਈ। ਉਹਦੇ ਤੇ ਉਹਨਾਂ ਨੇ DPI ਸਾਹਿਬ ਦੀ ਡਿਊਟੀ ਲਾ ਦਿੱਤੀ ਹੈ ਕਿ ਤੁਸੀਂ ਸਪੈਸ਼ਲ ਦੋਨਾਂ ਵਿਭਾਗਾਂ ਨਾਲ ਗੱਲ ਕਰ ਲਓ, ਗੱਲ ਕਰਕੇ ਇੱਕ ਮੀਟਿੰਗ ਕਰ ਲਓ, ਕੋਈ ਮਸਲਾ ਪੈਂਡਿੰਗ ਨਾ ਰਵੇ, ਉਹ ਸਾਰੇ ਮਸਲੇ ਜਿਹੜੇ ਹੈਗੇ ਨੇ ਹੱਲ ਹੋ ਜਾਣਗੇ। ਲਗਭਗ ਉਹਦੇ ਤੇ ਵੀ ਬੜੀ ਡਿਟੇਲਡ ਗੱਲਬਾਤ ਹੋ ਗਈ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮਸਲੇ ਸੀਗੇ ਜਿਨ੍ਹਾਂ ਤੇ ਅੱਜ ਸਾਡੇ ਬੱਚਿਆਂ ਦੀਆਂ ਵਰਦੀਆਂ ਦਾ ਮਸਲਾ ਸੀ, ਬੱਚਿਆਂ ਦੀਆਂ ਕਿਤਾਬਾਂ ਦਾ ਮਸਲਾ ਸੀ, ਇਸ ਤੋਂ ਬਾਅਦ ਸਕੂਲਾਂ ਨੂੰ ਆਉਣ ਵਾਲੀਆਂ ਗ੍ਰਾਂਟਾਂ ਦੇ ਮਸਲੇ ਸੀਗੇ, ਉਸ ਤੋਂ ਬਾਅਦ ਸਕੂਲਾਂ 'ਚ ਚੌਂਕੀਦਾਰ ਦੀ ਪੋਸਟ, ਸਫਾਈ ਸੇਵਕ ਮਸਲੇ ਸੀਗੇ, ਜਿਹੜੇ ਵਿਭਾਗੀ ਮਸਲੇ ਸੀਗੇ, ਕਿਉਂ ਗ੍ਰਾਂਟਾਂ ਜਿਹੜੀਆਂ ਹੈਗੀਆਂ ਨੇ ਬੰਦ ਹੋ ਗਈਆਂ, ਕਿਵੇਂ ਸਕੂਲ ਜਿਹੜੇ ਹੈਗੇ ਨੇ ਪਿੱਛੇ ਜਾ ਰਹੇ ਨੇ, ਕਿਉਂ ਜਿਹੜੇ ਸਾਡੇ ਪ੍ਰਾਇਮਰੀ ਦੇ ਵਿੱਚ ਪ੍ਰੀ ਪ੍ਰਾਇਮਰੀ ਦੇ ਬੱਚੇ ਨੇ ਉਹਨਾਂ ਨੂੰ ਮਿਡ ਡੇ ਮੀਲ ਨਹੀਂ ਮਿਲ ਰਿਹਾ, ਉਹਨਾਂ ਨੂੰ ਵਰਦੀਆਂ ਨਹੀਂ ਮਿਲ ਰਹੀਆਂ, ਉਹ ਸਾਰੇ ਮਸਲੇ ਜਿਹੜੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੇ ਗਏ ਔਰ ਉਹਨਾਂ ਦੇ ਵਿੱਚ ਖੁੱਲ੍ਹ ਕੇ ਚਰਚਾ ਹੋਈ।
ਹੋਰ ਬਹੁਤ ਸਾਰੇ ਦੀ ਪੋਸਟ
ਇਸ ਤੋਂ ਇਲਾਵਾ ਜਿੰਨੇ ਵੀ ਟੀਚਰ ਸੀਗੇ, ਚਾਹੇ ਉਹ ਨਾਨ ਟੀਚਿੰਗ ਸਟਾਫ SSA ਰਮਸਾ ਦਾ, ਚਾਹੇ ਉਹ AI inclusive volunteer ਨੇ, ਚਾਹੇ ਜਿੰਨੀਆਂ ਵੀ ਕੰਟਰੈਕਟ ਵਾਲੀਆਂ ਕੈਟਾਗਰੀਆਂ ਨੇ, ਉਹਨਾਂ ਸਾਰਿਆਂ ਦੀ ਡਿਟੇਲ ਗੱਲ ਹੋਈ ਕਿ ਇਹਨਾਂ ਨੂੰ ਪੱਕੇ ਕਰਨ ਸੰਬੰਧੀ ਸਰਕਾਰ ਜਿਹੜੀ ਹੈਗੀ ਆ ਠੋਸ ਫੈਸਲਾ ਲਵੇ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਪੂਰੀ ਤਰ੍ਹਾਂ ਪੋਜ਼ਿਟਿਵ ਆ, ਇਹਨੂੰ ਲੈ ਕੇ ਜਾਵਾਂਗੇ, ਠੀਕ ਹੈ, ਇਹਦਾ ਜਿਹੜਾ ਹੱਲ ਹੈਗਾ ਉਹ ਅਸੀਂ ਕਰਵਾਵਾਂਗੇ। ਬਹੁਤ ਸਾਰੇ ਮਸਲੇ ਸੀਗੇ ਜਿਹੜੇ ਅੱਜ ਲਗਭਗ 2.5 ਤੋਂ 3 ਘੰਟੇ ਦੇ ਕਰੀਬ ਮੀਟਿੰਗ ਚੱਲੀ ਔਰ ਕੱਲੇ ਕੱਲੇ ਜਥੇਬੰਦੀ ਨੇ, ਕੱਲੇ ਕੱਲੇ ਅਧਿਆਪਕ ਨੇ ਬੜੇ ਵਿਸਥਾਰ ਦੇ ਵਿੱਚ ਖੁੱਲ੍ਹ ਕੇ ਗੱਲ ਰੱਖੀ। ਔਰ ਸਭ ਤੋਂ ਵੱਡੀ ਗੱਲ ਕਿ ਅਫਸਰਸ਼ਾਹੀ ਦਾ ਜਿਹੜਾ ਰੁਖ ਸੀਗਾ ਉਹ ਬੜਾ ਪੋਜ਼ਿਟਿਵ ਸੀਗਾ। ਖਾਸ ਕਰਕੇ ਸਾਡੇ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਜੀ, ਉਹ ਵੀ ਬੜੇ ਪੋਜ਼ਿਟਿਵ ਸੀ। ਸਾਡੇ ਕੁਝ ਟੀਚਰ ਜਿਹੜੇ ਆਪਣੇ ਟਰਮੀਨੇਟ ਕੀਤੇ ਗਏ ਸੀਗੇ PPP mode ਵਾਲੇ, ਉਹਨਾਂ ਨੂੰ ਉਹਨਾਂ ਨੇ ਨਾਲ ਦੀ ਨਾਲ ਕਿਹਾ ਕਿ ਤੁਸੀਂ ਇਹਨਾਂ ਦੇ ਨਾਮ ਸਮੇਤ ਟੈਲੀਫੋਨ ਦਿਓ, ਮੈਂ ਇਹਨਾਂ ਨੂੰ ਅੱਜ ਹੀ ਬਹਾਲ ਕਰਾਉਣਾ। ਉਸ ਤੋਂ ਬਾਅਦ 8 ਮਹੀਨਿਆਂ ਤੋਂ ਤਨਖਾਹਾਂ ਰੁਕੀਆਂ ਹੋਈਆਂ ਸੀਗੀਆਂ। ਮੇਰੇ ਨਾਲ ਮਨਾਵਾ ਸਕੂਲ ਹੈ, ਉੱਥੇ ਵੀ ਸਾਡੇ ਉਹ ਟੀਚਰ ਪਿਛਲੇ ਵਿਚਾਰੇ 8 ਮਹੀਨਿਆਂ ਤੋਂ ਧਰਨੇ ਤੇ ਬੈਠੇ ਹੋਏ ਨੇ, ਉਹਨਾਂ ਨੂੰ ਤਨਖਾਹ ਨਹੀਂ ਮਿਲੀ, ਉਹਨਾਂ ਦੀ ਵੀ ਗੱਲ ਕੀਤੀ ਗਈ ਔਰ ਉਹਨਾਂ ਨੇ ਕਿਹਾ ਕਿ ਮੈਂ ਅੱਜ ਹੀ ਜਿਹੜਾ ਗੱਲ ਹੈਗਾ ਕਰਕੇ ਤੇ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ ਉਹ ਰਿਲੀਜ਼ ਕਰਾਉਣੇ ਆ।
ਸਾਡੇ ਆਦਰਸ਼
ਇਸ ਤੋਂ ਇਲਾਵਾ ਹੋਰ ਵੀ ਡਿਪਾਰਟਮੈਂਟ ਦੇ ਵੀ ਕਈ ਮੁਲਾਜ਼ਮ ਨੇ ਜਿਨ੍ਹਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਸੀਗੀਆਂ, ਉਹ ਸਾਰੀਆਂ ਨੋਟ ਕੀਤੀਆਂ ਗਈਆਂ। ਨੋਟ ਕਰਕੇ ਉਹਨਾਂ ਦਾ ਜਿਹੜਾ ਹੈਗਾ ਹੱਲ ਉਹ ਕਰਵਾਉਣ ਦੀ ਗੱਲ ਕੀਤੀ ਗਈ। ਬਹੁਤ ਸਾਰੇ ਮਸਲੇ ਸੀਗੇ, ਮਸਲੇ ਲਿਸਟ ਬਹੁਤ ਲੰਬੀ ਚੌੜੀ ਸੀਗੀ, ਹੋ ਸਕਦਾ ਮੇਰੇ ਤੋਂ ਬੋਲਦਿਆਂ ਕੋਈ ਰਹਿ ਜਾਣ। ਵੈਸੇ ਲਗਭਗ ਸਾਰੀਆਂ ਜਥੇਬੰਦੀਆਂ ਦੇ ਪ੍ਰਧਾਨ ਨੁਮਾਇੰਦੇ ਹਾਜ਼ਰ ਸੀਗੇ। ਮੈਨੂੰ ਨਹੀਂ ਲੱਗਦਾ ਕਿ ਕੋਈ ਮਸਲਾ ਛੱਡਿਆ ਗਿਆ, ਸਾਰਿਆਂ ਨੇ ਆਪਣੇ ਆਪਣੇ ਮਸਲੇ ਤੇ ਬੜੀ, ਔਰ ਅੱਜ ਸਾਡੇ ਕੋਲੇ ਮੰਗਾਂ ਮੁੱਕ ਗਈਆਂ ਸੀਗੀਆਂ, ਮੰਨਣ ਵਾਲੀ ਨਾ ਕੋਈ ਨਹੀਂ ਹੈਗੀ ਸੀ, ਜਿੱਦਾਂ ਦਾ ਮਾਹੌਲ ਸੀਗਾ, ਜਿੱਦਾਂ ਦੇ ਹਾਲਾਤ ਸੀਗੇ।
ਹੈ ਖੁੱਲ੍ਹ ਕੇ
ਬਹੁਤ ਵਧੀਆ। ਔਰ ਨਾਲ ਦੀ ਨਾਲ ਉਹਨੀ ਜਿਹੜੀਆਂ ਪ੍ਰੋਸੀਡਿੰਗਾਂ ਨੇ ਮੀਟਿੰਗ ਦੀਆਂ, ਉਹ ਲਿਖੀਆਂ ਗਈਆਂ। ਉਹਦੇ ਤੇ ਸਾਰਾ ਜਿਹੜਾ ਹੈਗਾ ਵਰਕਆਊਟ ਕਰਨ ਵਾਸਤੇ ਨਾਲ ਦੀ ਨਾਲ ਜਿੰਨੇ ਵੀ ਅਫਸਰ ਬੈਠੇ ਸੀ, ਉਹਨਾਂ ਨੂੰ ਨਾਲ ਦੀ ਨਾਲ ਹਦਾਇਤ ਦਿੱਤੀ ਗਈ ਕਿ ਇਹਨਾਂ ਨੂੰ ਤੁਰੰਤ ਜਿਹੜਾ ਹੈਗਾ ਲਾਗੂ ਕਰੇ। ਉਸ ਤੋਂ ਇਲਾਵਾ SSA ਰਮਸਾ ਟੀਚਰ, ਅਸੀਂ ਉਹਨਾਂ ਨੂੰ ਗੱਲ ਕੀਤੀ ਕਿ ਦੇਖੋ, ਉਹਨਾਂ ਦਾ ਸਾਲ ਘਟਾਤਾ, ਅਸੀਂ welcome ਕਰਦੇ ਹਾਂ, ਪਰ ਉਹਨਾਂ ਦੀ ਜਿਹੜੀ ਤਨਖਾਹ ਕਟੌਤੀ ਕੀਤੀ ਗਈ ਹੈ ਉਹ ਬਿਲਕੁਲ ਜਾਇਜ਼ ਨਹੀਂ ਹੈਗੀ। ਜਾਂ ਕੁਝ ਟੀਚਰ ਅਜੇ ਵੀ ਜਿਹੜੇ ਜਿਨ੍ਹਾਂ ਨੇ ਕਲਿੱਕ ਨਹੀਂ ਕੀਤਾ, ਉਹ ਵਿਚਾਰੇ ਕੋਰਟ 'ਚ ਗਏ ਨੇ, ਇੱਧਰ ਉੱਧਰ ਤੁਰੇ ਫਿਰਦੇ ਨੇ, ਉਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਤਾਂ ਉਹਨਾਂ ਨੇ ਕਿਹਾ ਕਿ ਜੇਕਰ ਕਮੇਟੀ ਇਹਨਾਂ ਦਾ ਪੇ ਪ੍ਰੋਟੈਕਟ ਦਾ ਕਰਦੀ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਉਹਨੂੰ ਨਾਲ ਦੀ ਨਾਲ ਹੀ ਇਹਨੂੰ ਜਿਹੜਾ ਹੈਗਾ ਇੰਪਲੀਮੈਂਟ ਕਰਕੇ ਲਾਗੂ ਕਰ ਦੂੰਗਾ। ਤੇ ਜਿਹੜੇ ਟੀਚਰ ਜਿਹੜੇ ਕੋਈ ਰਹਿੰਦੇ ਨੇ ਅਜੇ, ਜਿਨ੍ਹਾਂ ਨੇ ਕਲਿੱਕ ਨਹੀਂ ਕੀਤਾ ਜਾਂ ਰੈਗੂਲਰ ਹੋਣ ਤੋਂ ਰਹਿ ਗਏ ਨੇ, ਉਹ ਬਿਲਕੁਲ ਵੋਰੀ ਨਾ ਕਰਨ, ਠੀਕ ਹੈ। ਇਲੈਕਸ਼ਨ ਕੋਡ ਹੈ, ਇਲੈਕਸ਼ਨ ਕੋਡ ਦੇ ਦਿਨਾਂ ਦੇ ਵਿੱਚ ਅਸੀਂ ਕੋਈ ਪ੍ਰੋਸੈਸ ਨਹੀਂ ਕਰ ਸਕਦੇ। ਜਦੋਂ ਇਹ ਇਲੈਕਸ਼ਨ ਦਾ ਕੋਡ ਦਾ ਪ੍ਰੋਸੈਸ ਖਤਮ ਹੁੰਦਾ ਤਾਂ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਬਿਲਕੁਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਰੈਗੂਲਰ EMPLOYE ਦੇ ਤੌਰ ਤੇ ਲੈ ਕੇ ਆਵਾਂਗੇ, ਕਿਸੇ ਨੂੰ ਬਾਹਰ ਨਹੀਂ ਰਹਿਣ ਦਿੰਦੇ। ਬੜੀ ਸੋਚ ਪੋਜ਼ਿਟਿਵ ਜਿਹੜੀ ਹੈਗੀ ਆ, ਜਿਹੜਾ ਹੈਗਾ ਉਹਨਾਂ ਦੇ ਪ੍ਰਤੀ ਦਿਖਾਇਆ ਗਿਆ। ਉਸ ਤੋਂ ਬਾਅਦ 51 78 ਵਾਲਿਆਂ ਨੂੰ ਜੁਆਇਨਿੰਗ ਕਰਾਉਣ ਦਾ ਮਸਲਾ ਸੀਗਾ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਸੀਂ ਉਹ ਚੋਣ ਕਮਿਸ਼ਨ ਨੂੰ ਭੇਜਿਆ ਹੋਇਆ ਲਿਖ ਕੇ, ਸਾਨੂੰ ਆ ਜਾਂਦਾ, ਅਸੀਂ ਉਹਨਾਂ ਦੀ ਜੁਆਇਨਿੰਗ ਪਵਾ ਕੇ ਉਹਨਾਂ ਦਾ ਜਿਹੜਾ ਹੈਗਾ ਪ੍ਰੋਸੈਸ ਸ਼ੁਰੂ ਕਰ ਦਿੰਨੇ ਆ। ਇਸ ਤੋਂ ਇਲਾਵਾ ਲਗਭਗ ਸਾਰੇ ਹੀ ਮਸਲਿਆਂ ਤੇ ਬਹੁਤ ਵਧੀਆ ਮਾਹੌਲ 'ਚ ਹੋਈ।
ਡਿਟੇਲਡ ਗੱਲਬਾਤ ਹੋਈ ਹੈ।
ਇਸ ਤੋਂ ਇਲਾਵਾ ਇੱਕ ਸਾਡੇ ਪੜ੍ਹੋ ਪੰਜਾਬ ਪ੍ਰੋਜੈਕਟ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਜਿਹਨੂੰ ਅਸੀਂ ਪਿਛਲੇ ਸਮੇਂ ਤੋਂ ਕੁਝ ਬੰਦ ਕੀਤਾ ਸੀ। ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਕੁਝ ਊਣਤਾਈਆਂ ਨੇ ਇਸ ਪ੍ਰੋਜੈਕਟ ਦੇ ਵਿੱਚ, ਬਹੁਤ ਸਾਰੀਆਂ ਖਾਮੀਆਂ ਨੇ। ਅਸੀਂ ਦੇਖੋ, ਇੱਕ ਗੱਲ ਮੈਂ ਤੁਹਾਨੂੰ ਸਾਫ਼ ਤੇ ਸਪਸ਼ਟ ਦੱਸ ਦਈਏ, ਅਸੀਂ ਬੱਚਿਆਂ ਨੂੰ ਪੜ੍ਹਾਉਣ ਤੋਂ ਕਦੇ ਵੀ ਭੱਜੇ ਨਹੀਂ, ਨਾ ਅਸੀਂ ਭੱਜਾਂਗੇ, ਠੀਕ ਹੈ। ਪੰਜਾਬ ਦੇ ਅਸੀਂ ਉਹਨਾਂ ਸਕੂਲਾਂ ਦੇ ਵਿੱਚ ਉਹਨੂੰ ਦੱਸਿਆ ਕਿ ਜ਼ਿਲ੍ਹਾ ਪ੍ਰੀਸ਼ਦ ਜਦੋਂ ਅਸੀਂ ਕੰਮ ਕਰਦੇ ਸੀ, BDO, ADC ਕਦੇ ਵੀ ਸਾਡੇ ਸਕੂਲ ਦੇ ਵਿੱਚ ਨਹੀਂ ਆਏ ਸੀਗੇ, ਠੀਕ ਹੈ। ਅਸੀਂ ਖੁਦ ਸਕੂਲ ਚਲਾਉਂਦੇ ਸੀ, ਪਰ ਸਾਡੇ ਸਕੂਲ ਨੰਬਰ 1 ਸੀਗੇ ਪੰਜਾਬ ਦੇ ਵਿੱਚ। ਇਸ ਕਰਕੇ ਜਿਹੜਾ ਤੁਸੀਂ ਪੜ੍ਹੋ ਪੰਜਾਬ ਪ੍ਰੋਜੈਕਟ ਚਲਾਇਆ, ਇਹਦੇ ਵਿੱਚ ਕੁਝ ਖਾਮੀਆਂ ਵੀ ਨੇ, ਕੁਝ ਗੱਲਾਂ ਨੇ।
ਜਿਹੜੀਆਂ ਚੰਗੀਆਂ ਗੱਲਾਂ ਵੀ ਹੈਗੀਆਂ,
ਆਲਰੇਡੀ ਸਾਡੇ ਕੋਲ ਸਿਲੇਬਸ ਹੈ, ਸਾਰਾ ਕੁਝ ਚੱਲ ਰਿਹਾ, ਤੁਸੀਂ ਉਹਦੇ ਵਿੱਚ ਐਡ ਕਰੋ, ਸਾਨੂੰ ਦੇ ਦਿਓ। ਬਾਕੀ ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਅਸੀਂ ਉਹਨਾਂ ਦੀਆਂ ਲੈਣ ਨੂੰ ਤਿਆਰ ਹਾਂ, ਸਾਨੂੰ ਕੋਈ ਨਾ ਨਹੀਂ ਹੈਗੀ। ਪਰ ਇਸ ਤੋਂ ਪਹਿਲਾਂ ਕਿ ਇਹਨੂੰ ਸ਼ੁਰੂ ਕੀਤਾ ਜਾਵੇ, ਇਸ ਨੂੰ ਲਾਗੂ ਕੀਤਾ ਜਾਵੇ, ਇੱਕ ਰਿਵਿਊ ਕਮੇਟੀ ਜਿਹੜੀ ਹੈਗੀ ਆ ਆਪਾਂ ਬਣਾ ਕੇ ਪਹਿਲਾਂ ਇਹਦੇ ਤੇ ਡਿਟੇਲ ਡਿਸਕਸ ਹੋਵੇ ਵੀ ਇਹਦੇ 'ਚ ਕਮੀ ਕਿੱਥੇ ਆ, ਊਣਤਾਈਆਂ ਕਿੱਥੇ ਨੇ, ਉਹ ਸਾਰੀਆਂ ਆਪਾਂ ਬੈਠ ਕੇ ਦੂਰ ਕਰ ਲਈਏ। ਤਾਂ ਉਹਨਾਂ ਨੇ ਨਾਲ ਦੀ ਨਾਲ ਇੱਕ 5 ਅਫਸਰਾਂ ਦੀ ਕਮੇਟੀ ਨਾਲ 11 ਮੈਂਬਰ ਆਪਣੇ ਅਧਿਆਪਕ ਸੰਘਰਸ਼ ਕਮੇਟੀ ਦੇ ਲਏ ਨੇ, ਉਹ ਵਿੱਚ ਬਣਾ ਲਏ ਨੇ ਤੇ ਉਹ ਉਹਨਾਂ ਨੇ ਮੈਂਬਰ ਜਿਹੜੇ ਹੈਗੇ ਨੇ ਬਣਾ ਲਏ ਨੇ। ਗੁਰਪ੍ਰਤਾਪ ਜੀ, ਟੈਨਸ਼ਨ ਨਾ ਲਓ, ਆਪਾਂ ਨੂੰ ਮਨਾਉਣੇ ਆਉਂਦੇ ਆ, ਜੇ ਅਸੀਂ ਇਲੈਕਸ਼ਨ ਤੋਂ ਪਹਿਲਾਂ ਮਨਾ ਸਕਦੇ ਹਾਂ ਬਹੁਤ ਸਾਰੀਆਂ ਗੱਲਾਂ, ਤੇ ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਖਤਮ ਨਹੀਂ ਹੋਣੇ, ਇਲੈਕਸ਼ਨ ਗਾਂਹ ਵੀ ਬਹੁਤ ਆਉਣੇ ਆ, ਮਨਵਾ ਲਵਾਂਗੇ, ਟੈਨਸ਼ਨ ਨਾ ਲਓ, ਸਾਨੂੰ ਮਨਵਾਉਣੇ ਆਉਂਦੇ ਆ। ਠੀਕ ਹੈ, ਉਸ ਤੋਂ ਬਾਅਦ ਉਹ ਕਮੇਟੀ ਬਣਾਈ ਆ, ਉਸ ਕਮੇਟੀ ਦੇ ਵਿੱਚ ਅਸੀਂ ਰਿਵਿਊ ਕਰਾਂਗੇ। ਸਾਥੀ ਪੁੱਛ ਰਹੇ ਆ CMT BMT ਵਾਪਸ ਜਾਣਗੇ ਜਾਂ ਇਹ ਉਹ। ਦੇਖੋ, ਸਾਰਾ ਮਸਲਾ ਕਮੇਟੀ ਦੇ ਉੱਤੇ ਗਿਆ ਚਲਾ, ਕਮੇਟੀ ਬੈਠ ਕੇ ਫੈਸਲਾ ਕਰੇਗੀ, ਫਾਈਨਲ ਕਰੇਗੀ ਕਿ ਕਿਸ ਤਰੀਕੇ ਦੇ ਨਾਲ ਉਹ ਪੜ੍ਹੋ ਪੰਜਾਬ ਦਾ ਫੈਸਲਾ ਕਰਨਾ ਹੈ। ਔਰ ਉਹ ਨੈਕਸਟ ਵੀਕ ਮੇਰੇ ਖਿਆਲ ਟਿਊਜ਼ਡੇ ਨੂੰ ਪੜ੍ਹੋ ਪੰਜਾਬ ਦੀ ਇੱਕ ਜਿਹੜੀ ਮੀਟਿੰਗ ਹੈਗੀ ਹੈ ਹੋਣ ਜਾ ਰਹੀ ਹੈ, ਉਹਦੇ ਵਿੱਚ ਅਸੀਂ ਲਗਭਗ ਉਹਨਾਂ ਦੇ ਨਾਲ ਬੈਠ ਕੇ ਸਾਰਾ ਕੁਝ ਤੈਅ ਕਰ ਲਵਾਂਗੇ ਵੀ ਉਹਦਾ ਕਿੱਦਾਂ ਕਰਨਾ ਹੈ, ਕੀ ਸਿਸਟਮ ਕਰਨਾ ਹੈ।
ਕਰਨ ਦੀ ਲੋੜ ਨਹੀਂ ਹੈਗੀ ਕਿਸੇ ਤਰ੍ਹਾਂ ਦੀ।
ਬਿਲਕੁਲ ਦੇਖੋ, ਅਸੀਂ ਪਹਿਲਾਂ ਵੀ ਕਹਿੰਦੇ ਆ ਕਿ ਅਸੀਂ ਬੱਚਿਆਂ ਦੇ ਪ੍ਰਤੀ ਹੀ ਸਕੂਲਾਂ 'ਚ ਆਏ ਹਾਂ। ਜੇਕਰ ਸਕੂਲਾਂ 'ਚ ਬੱਚੇ ਹੈਗੇ ਆ, ਅਸੀਂ ਹੈਗੇ ਆ, ਜੇ ਬੱਚੇ ਨਹੀਂ ਹੈਗੇ ਤੇ ਸਾਨੂੰ ਵੀ ਕਿਸੇ ਨੇ ਨਹੀਂ ਪੁੱਛਣਾ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਬੱਚਿਆਂ ਨੂੰ ਬੈਟਰ ਐਜੂਕੇਸ਼ਨ ਦੇਣ ਵਾਸਤੇ ਆਪਣਾ ਪੂਰਾ ਜ਼ੋਰ ਲਾ ਦਈਏ। ਠੀਕ ਹੈ, ਸਾਡਾ ਕੋਈ ਟੀਚਰ ਕੋਈ ਨਿਕੰਮਾ ਨਹੀਂ ਹੈਗਾ, ਕੋਈ ਨਲਾਇਕ ਨਹੀਂ ਹੈਗਾ। ਠੀਕ ਹੈ, ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ। ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਹੁਤ ਵਧੀਆ ਮਾਹੌਲ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਕ੍ਰੀਏਟ ਕਰੀਏ। 3582 ਦੀ ਟਰਾਂਸਫਰ ਵਾਲੀ ਗੱਲ ਹੋਈ ਹੈ ਉਹਨਾਂ ਦੇ ਨਾਲ ਕਿ ਇਹਨਾਂ ਦੇ ਜਿਹੜੇ ਹੈਗੇ 3 ਸਾਲ, ਉਹਨਾਂ ਨੇ ਕਿਹਾ ਕਿ ਮੈਂ ਫਾਈਲ ਬਣਾ ਕੇ ਪ੍ਰਵਾਨਗੀ ਵਾਸਤੇ ਭੇਜ ਦਿੰਦਾ, ਜੇ ਆ ਜਾਂਦੀ ਹੈ ਤੇ ਅਸੀਂ ਉਹ ਵੀ ਜਿਹੜਾ ਹੈਗਾ ਉਹਨੂੰ ਇੰਪਲੀਮੈਂਟ ਕਰਵਾ ਦਿਆਂਗੇ। ਉਹਦੇ ਬਾਰੇ ਬਹੁਤ ਡਿਟੇਲ 'ਚ ਗੱਲ ਹੋਈ ਹੈ। 3582 ਵਾਲੇ ਪੁੱਛ ਰਹੇ ਆ, ਟੈਨਸ਼ਨ ਨਾ ਕਰੋ, ਲਓ ਕਿਸੇ ਤਰ੍ਹਾਂ ਦੀ। ਠੀਕ ਹੈ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਤੁਹਾਡੇ ਮਸਲੇ ਹੱਲ ਕਰਾਏ ਜਾਣ। ਇਸ ਤੋਂ ਇਲਾਵਾ ਉਹ ਸਾਰੀਆਂ ਗੱਲਾਂ ਬਾਤਾਂ ਅੱਜ ਮੈਨੂੰ ਲੱਗਦਾ ਨਹੀਂ ਕਿ ਯਾਰ ਅੱਜ ਕਮਾਲ ਦੀ ਗੱਲ ਸੀ ਕਿ ਅੱਜ 3.5 ਘੰਟੇ ਮੀਟਿੰਗ ਚੱਲੀ ਔਰ ਕੋਈ ਸਾਡੇ ਸਾਥੀਆਂ ਨੂੰ ਤਾਂ ਅੱਜ ਇੱਕ ਸੁਪਨਾ ਜਿਹਾ ਲੱਗ ਰਿਹਾ ਸੀ ਵੀ ਯਾਰ ਐਜੂਕੇਸ਼ਨ ਸੈਕਟਰੀ ਅੱਜ ਬੜੇ ਪੋਲਾਈਟ ਵੇ ਦੇ ਵਿੱਚ ਅੱਜ ਸਾਡੀਆਂ ਸਾਰੀਆਂ ਗੱਲਾਂ ਦੇ ਉੱਤੇ ਬੜਾ ਖੁੱਲ੍ਹ ਕੇ ਗੱਲ ਕਰ ਰਿਹਾ। ਦੇਖੋ, ਹਿਊਮਨ ਬੀਇੰਗ ਆ, ਕਈ ਵਾਰੀ ਸਾਡੇ ਡਿਫਰੈਂਸਸ ਪੈਦਾ ਹੋ ਜਾਂਦੇ ਆ, ਅਸੀਂ ਦੂਰ ਹੁੰਦੇ ਦੂਰ ਹੁੰਦੇ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਆ।
ਜਿਹੜੇ ਜਦੋਂ ਅਸੀਂ ਬੈਠ
ਜਦੋਂ ਗੱਲਾਂ ਡਿਸਕਸ ਹੁੰਦੀਆਂ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਗਲਤ ਹੋਣ। ਕਈ ਵਾਰੀ ਅਸੀਂ ਮਿਸ ਅੰਡਰਸਟੈਂਡਿੰਗ ਦੇ ਵਿੱਚ ਇੱਕ ਦੂਜੇ ਨਾਲ ਤੁਰੇ ਫਿਰਦੇ ਹਾਂ ਤੇ ਜਦੋਂ ਅਸੀਂ ਬੈਠ ਕੇ ਕੋਈ ਸੋਚਣ ਲੱਗ ਜਾਈਏ ਤਾਂ ਫਿਰ ਕਈ ਵਾਰੀ ਦੂਰੀਆਂ ਖਤਮ ਹੀ ਹੋ ਜਾਂਦੀਆਂ। ਠੀਕ ਹੈ ਨਾ ਗੱਲ? ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਹੈਗਾ, ਸਾਡਾ ਮਸਲਾ ਸਾਡੇ ਟੀਚਰਾਂ ਦੇ ਮਸਲੇ ਹੱਲ ਕਰਾਉਣ ਦਾ, ਠੀਕ ਹੈ ਨਾ ਗੱਲ? ਉਹਦੇ ਵਾਸਤੇ ਜੇ ਅਧਿਕਾਰੀ ਪੋਜ਼ਿਟਿਵ ਹੈ ਤੇ ਅਸੀਂ ਵੀ ਪੋਜ਼ਿਟਿਵ ਹਾਂ, ਸਾਡੀ ਵੀ ਸੋਚ ਪੋਜ਼ਿਟਿਵ ਹੈ, ਅਸੀਂ ਵੀ ਹਿਊਮਨ ਬੀਇੰਗ ਹਾਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਠੀਕ ਹੈ ਨਾ ਗੱਲ? ਜੇ ਅੱਜ ਉਹਨਾਂ ਨੇ ਇੱਕ ਕਦਮ ਸਾਡੇ ਵੱਲ ਵਧਾਇਆ ਤੇ ਅਸੀਂ ਦੋ ਕਦਮ ਉਹਨਾਂ ਵੱਲ ਵਧਾਏ ਨੇ। ਠੀਕ ਹੈ, ਅਸੀਂ ਆਪਣੇ ਸਕੂਲਾਂ ਨੂੰ ਦੇਖੋ, ਮੈਂ ਉੱਥੇ ਵੀ ਗੱਲ ਕੀਤੀ ਸੀ ਕਿ ਜੇਕਰ ਇਹ ਸਾਡੇ ਅਧਿਕਾਰੀ, ਚਾਹੇ ਸਿੱਖਿਆ ਸਕੱਤਰ ਜੀ ਨੇ, ਚਾਹੇ DPI ਨੇ, ਚਾਹੇ DO ਨੇ, ਚਾਹੇ BPO ਨੇ, ਉਸ ਤੋਂ ਇਲਾਵਾ ਟੀਚਰ ਨੇ, ਅਸੀਂ ਸਾਰੇ ਇੱਕ ਮਹਿਕਮੇ ਦੇ ਅੰਗ ਹਾਂ। ਜੇਕਰ ਸਾਡਾ ਆਪਸ ਦੇ ਵਿੱਚ ਵੈਰ ਵਿਰੋਧ ਰਹੇਗਾ, ਇੱਕ ਦੂਜੇ ਨੂੰ ਅਸੀਂ ਨਹੀਂ ਦੇਖ ਸਕਾਂਗੇ, ਇੱਕ ਦੂਜੇ ਖਿਲਾਫ ਅਸੀਂ ਕਾਨੂੰਨੀ ਕਾਰਵਾਈਆਂ ਦੀਆਂ ਧਮਕੀਆਂ ਦਿੰਦੇ ਰਵਾਂਗੇ, ਇੱਕ ਦੂਜੇ ਦਾ ਲੜਦੇ ਭਿੜਦੇ ਰਵਾਂਗੇ, ਤਾਂ ਸ਼ਾਇਦ ਅਸੀਂ ਅੱਗੇ ਆਪਣੇ ਡਿਪਾਰਟਮੈਂਟ ਨੂੰ ਨਹੀਂ ਲਿਜਾ ਸਕਾਂਗੇ। ਇਸ ਕਰਕੇ ਜਿੱਥੇ ਸਾਡੀਆਂ ਡਿਮਾਂਡ ਮਨਾਉਣ ਦਾ ਹੱਕ ਆ, ਉੱਥੇ ਸਾਡਾ ਬੱਚਿਆਂ ਨੂੰ ਪੜ੍ਹਾਉਣ ਦਾ ਵੀ ਹੱਕ ਹੈਗਾ। ਇਸ ਕਰਕੇ ਉਹਦਾ ਜਿਹੜਾ ਹੈਗਾ ਇਹ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕੋਈ ਮੈਂਬਰ ਮੁੰਬਰ ਨਹੀਂ ਕਿਸੇ ਕਮੇਟੀ ਦੇ ਵਿੱਚ ਹੈਗਾ, ਸਾਰੇ ਹੀ ਮੈਂਬਰ ਨੇ, ਠੀਕ ਹੈ ਨਾ ਗੱਲ। ਇਹ ਨਾ ਸੋਚੋ ਵੀ EGS ਦਾ ਫਲਾਣੇ ਦਾ ਮੈਂਬਰ ਹੈ ਨਹੀਂ, ਸਭ ਮੈਂਬਰ ਨੇ, ਸਾਰੇ ਇਕੱਠੇ ਨੇ, ਠੀਕ ਹੈ। ਅੱਜ EGS ਦਾ ਕੋਈ ਨੁਮਾਇੰਦਾ ਹੀ ਨਹੀਂ ਗਿਆ ਉਹਦੇ ਵਿੱਚ। ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਅੱਜ EGS ਦਾ ਇੱਕ ਵੀ ਨੁਮਾਇੰਦਾ ਮੀਟਿੰਗ ਦੇ ਵਿੱਚ ਨਹੀਂ ਗਿਆ, ਜਦੋਂ ਕਿ ਮੈਸੇਜ ਲੱਗਿਆ ਸੀਗਾ। ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਲੜਨ ਨਾਲ ਲੱਗ ਪਏ। ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਸੀ, ਉਹਨਾਂ ਦੀ ਮੰਗ ਮੈਂ ਹੀ ਰੱਖੀ ਹੈ, ਮੈਂ ਹੀ ਉਹਨਾਂ ਦੀ ਗੱਲ ਰੱਖੀ ਹੈ। ਇਸ ਕਰਕੇ ਟੈਨਸ਼ਨ ਨਾ ਲਓ, ਜੇ ਤੁਹਾਡੀਆਂ ਗੱਲਾਂ ਲੈ ਕੇ ਚੱਲੇ ਆ, ਤੁਹਾਡੀਆਂ ਗੱਲਾਂ ਨੂੰ ਇੰਪਲੀਮੈਂਟ ਵੀ ਅਸੀਂ ਕਰਾਉਣਾ ਹੈ। ਇਸ ਕਰਕੇ ਉਹ ਸਾਰੀ ਗੱਲ ਵਧੀਆ ਤਰੀਕੇ ਦੇ ਨਾਲ ਹੋਈ ਹੈ, ਸਾਰਾ ਕੁਝ ਬੜਾ ਡਿਟੇਲ ਦੇ ਵਿੱਚ ਖੁੱਲ੍ਹ ਕੇ ਹੋਇਆ ਔਰ ਕੋਸ਼ਿਸ਼ ਹੈ ਕਿ ਇਹ ਮਸਲੇ ਤੁਰੰਤ ਜਿਹੜੇ ਜਲਦੀ ਹੈਗੇ ਨੇ ਹੱਲ ਹੋਣਗੇ। ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਇਸ਼ੂ ਸੀਗੇ, ਜਿੱਦਾਂ ਸਾਡੇ ਟੀਚਰਾਂ ਨੂੰ ਨੋਟਿਸ ਜਾਰੀ ਹੋਏ ਨੇ BPO ਦੇ, DO ਦੇ, ਹੋਰ ਉਹਨਾਂ ਦੇ ਕਈਆਂ ਦੀਆਂ ਤਨਖਾਹਾਂ ਕੱਟੀਆਂ ਨੇ, ਪਿਛਲੇ ਸਮੇਂ 'ਚ ਕੋਈ ਵਿਕਟਿਮਾਈਜੇਸ਼ਨਾਂ ਹੋਈਆਂ ਸੀਗੀਆਂ। ਉਹ ਲਗਭਗ ਉਹਨਾਂ ਨੇ ਸਾਫ਼ ਕਹਿ ਦਿੱਤਾ, DPI ਸਾਹਿਬ ਨੂੰ ਕਹਿ ਦਿੱਤਾ ਕਿ ਮੈਟਰ ਨੂੰ ਸੋਲਵ ਕਰ ਦਿਓ, ਕੋਈ ਕਿਸੇ ਦਾ ਨੋਟਿਸ ਨਹੀਂ, ਕੋਈ ਕਿਸੇ ਦੀ ਕੋਈ ਗੱਲ ਨਹੀਂ। ਕੋਈ ਸਾਡੇ ਪਰਚੇ ਹੋਏ ਸੀ ਫਿਰੋਜ਼ਪੁਰ ਸਾਡੀਆਂ ਭੈਣਾਂ ਤੇ, ਉਹ DPI ਸਾਹਿਬ ਨੂੰ ਕਹਿ ਤਾ ਕਿ ਜਿਹੜੇ ਬਿਆਨ ਦਵਾਉਣੇ ਆ, ਉਹ ਮੈਂ ਉਹਨਾਂ ਭੈਣਾਂ ਨੂੰ ਵੀ ਕਹੂੰਗਾ, ਪੰਨੂ ਸਾਹਿਬ ਨੂੰ ਵੀ ਅੱਜ ਕਿਹਾ ਕਿ ਉਹਨਾਂ ਨੂੰ ਕਹੋ ਕਿ ਆਪਣੇ ਜਿਹੜੇ ਬਿਆਨ ਦਵਾਉਣੇ ਆ, ਜਦੋਂ ਮਰਜ਼ੀ ਲਿਆ ਕੇ DPI ਸਾਹਿਬ ਤੋਂ ਬਿਆਨ ਦਵਾ ਦੇਣ, ਠੀਕ ਹੈ, ਉਹ ਹੱਲ ਹੋ ਜਾਊਗਾ ਮਸਲਾ ਉਹਨਾਂ ਦਾ, ਉਹ ਪਰਚੇ ਜਿਹੜੇ ਹੈਗੇ ਨੇ ਖਾਰਜ ਹੋ ਜਾਣਗੇ। ਇਸ ਤੋਂ ਇਲਾਵਾ ਜਿੰਨੇ ਵੀ ਨੋਟਿਸ ਨਿਕਲੇ ਨੇ, ਕਿਸੇ ਨੂੰ ਕੋਈ ਨੋਟਿਸ ਦੀ ਵਰੀ ਕਰਨ ਦੀ ਲੋੜ ਨਹੀਂ ਹੈਗੀ, ਸਾਰੇ ਨੋਟਿਸ ਅੱਜ ਤੋਂ ਬਾਅਦ ਖਤਮ ਨੇ। ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਅੱਜ ਅਸੀਂ ਜੇ ਉਹਨਾਂ ਨੇ ਇੱਕ ਕਦਮ ਪੁੱਟਿਆ, ਅਸੀਂ ਦੋ ਕਦਮ ਪੱਟੇ ਆ। ਔਰ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਭਲੇ ਵਾਸਤੇ, ਠੀਕ ਹੈ, ਨਾਲ ਦੀ ਨਾਲ ਉਹਨਾਂ ਨੂੰ ਇੱਕ ਗੱਲ ਕਹੀ ਹੈ ਕਿ ਜਿੰਨੇ ਕੰਟਰੈਕਟ ਤੇ ਲੱਗੇ ਟੀਚਰ ਨੇ, ਦੇਖੋ ਇਹ ਤੁਹਾਡਾ ਹਿੱਸਾ ਨੇ, ਇਹਨਾਂ ਵਿਚਾਰਿਆਂ ਨੇ ਆਪਣੀਆਂ ਜ਼ਿੰਦਗੀਆਂ ਲਾਤੀਆਂ, ਨਾ ਹੁਣ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ। ਇਸ ਕਰਕੇ ਇਹਨਾਂ ਨੂੰ ਪੱਕੇ ਕਰੋ, ਇਹਨਾਂ ਵਿਚਾਰਿਆਂ ਨੂੰ ਪੱਕੇ ਕਰਕੇ ਇਹਨਾਂ ਨੂੰ ਇਹਨਾਂ ਦਾ ਕੰਮ ਲਾਓ, ਇਹ ਵਧੀਆ ਤਰੀਕੇ ਨਾਲ ਕੰਮ ਕਰ ਸਕਣ, ਠੀਕ ਹੈ। 88 86 ਦੀ ਸੈਲਰੀ ਬਾਰੇ ਵੀ ਗੱਲ ਹੋਈ ਹੈ, ਉਹ ਵੀ ਸਾਰਾ ਜਿਹੜਾ ਹੈਗਾ ਉਹ ਸੈਲਰੀ ਦਾ ਮੈਟਰ ਉਹਨਾਂ ਨੇ ਇੱਕ ਅੱਜ ਬੜੇ ਡਿਟੇਲ ਦੇ ਡਿਸਕਸ ਕੀਤਾ। ਉਹ ਸਾਰਾ ਬਜਟ ਜਿਹੜਾ ਹੁਣ ਆ ਜਾਣਾ, ਉਹ ਹੱਲ ਕਰਵਾ ਦੇਣਗੇ ਸਾਰਿਆਂ ਦਾ, ਲਗਭਗ ਉਹ ਸਾਰਾ ਕੁਝ ਹੋ ਚੁੱਕਿਆ। ਔਰ ਵਧੀਆ ਗੱਲ, ਖੈਰ ਵਧੀਆ ਚੰਗੇ ਮਾਹੌਲ ਦੇ ਵਿੱਚ ਹੋਈ ਹੈ, ਕੋਸ਼ਿਸ਼ ਹੈ ਕਿ ਚੰਗਾ ਮਾਹੌਲ ਬਣੇ। ਬਾਕੀ ਹੁਣ ਜਿਹੜਾ ਅਗਲੇ ਬੰਨੇ ਅਸੀਂ ਐਜੂਕੇਸ਼ਨ ਦਾ ਜਿਹੜਾ ਸੈਸ਼ਨ ਨਵਾਂ ਸਾਡਾ ਸ਼ੁਰੂ ਹੋ ਰਿਹਾ, ਇਹਨੂੰ ਕਿਵੇਂ ਲੈ ਕੇ ਜਾਣਾ ਹੈ, ਕਿਵੇਂ ਚਲਾਉਣਾ ਹੈ, ਕੀ ਇੰਪਰੂਵਮੈਂਟ ਕਰਨੀ ਹੈ, ਬੱਚਿਆਂ ਨੂੰ ਨਵਾਂ ਕੀ ਦੇਣਾ ਹੈ। ਬਾਕੀ ਉਹਨਾਂ ਨੇ ਕਿਤਾਬਾਂ ਦੀ ਗੱਲ ਕਹੀ ਹੈ, ਜਿੱਥੇ ਕਿਤਾਬਾਂ ਘੱਟ ਨੇ, ਵਿਦਇਨ 7 ਡੇਜ਼, 7 ਦਿਨਾਂ ਦੇ ਵਿੱਚ ਕੋਈ ਵੀ ਸਕੂਲ ਕਿਤਾਬ ਤੋਂ ਵਾਂਝਾ ਨਹੀਂ ਰਹੇਗਾ। ਜੇ ਰਹਿ ਜਾਂਦਾ, ਇੱਕ ਐਪ ਬਣਿਆ, ਉਹਦੇ ਉੱਤੇ ਆਪਣਾ ਪਾ ਦਿਓ, ਉਹ ਆ ਜਾਊਗਾ। ਦੂਜੇ ਨੰਬਰ ਤੇ ਵਰਦੀਆਂ ਉਹਨਾਂ ਮੰਨਿਆ ਕਿ ਲੇਟ ਹੋਈਆਂ, ਪਰ ਜਿੱਥੇ ਕਿਤੇ ਵਰਦੀਆਂ ਕਿਸੇ ਨੂੰ ਸਾਈਜ਼ ਪੂਰਾ ਨਹੀਂ ਆ ਰਿਹਾ, ਉਹ ਆਪਣੇ ਦੁਕਾਨਦਾਰ ਨੂੰ, ਡੀਲਰ ਨੂੰ ਉਹ ਵਾਪਸ ਕਰ ਦਵੇ, ਉੱਥੇ ਤੋਂ ਪੂਰੀਆਂ ਵਰਦੀਆਂ ਲਵੇ, ਉਹ ਵਾਪਸ ਕਰ ਦਵੇ। ਉਹ ਵਰਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਮਿਲਣਗੀਆਂ। ਇਹ ਵੀ ਸਾਰੀਆਂ ਗੱਲਾਂ ਮਸਲੇ ਜਿਹੜੇ ਹੈਗੇ ਨੇ ਹੋਏ ਨੇ।
ਸਾਰੇ ਹੋਈਆਂ ਨੇ।
ਤੇ ਇਹ ਸਾਰਾ ਜਿਹੜਾ ਕੰਮ ਹੈਗਾ, ਉਮੀਦ ਹੈ ਕਿ ਬਹੁਤ ਜਲਦੀ ਹੱਲ ਹੋਣ ਵਾਲੇ ਪਾਸੇ ਜਾਏਗਾ। ਬਾਕੀ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਦੇ ਆਏ ਸਾਰੇ ਲੀਡਰ ਹੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ। ਜਿਹੜੀ 11 ਮੈਂਬਰੀ ਕਮੇਟੀ ਬਣਾਈ ਆ, ਉਹਦੇ ਵਿੱਚ ਵੀ ਸਾਰੇ ਮੈਂਬਰ ਹੀ ਲਏ ਗਏ ਨੇ। ਔਰ ਫਿਊਚਰ ਦੇ ਵਿੱਚ ਵੀ ਜਿਹੜੀਆਂ ਚੰਗੀਆਂ ਗੱਲਾਂ ਨੇ, ਗੁਰੂ ਸਾਹਿਬ ਕਿਰਪਾ ਕਰਨ, ਠੀਕ ਹੈ, ਆਪਾਂ ਇਹ ਸਾਰੇ ਰਲ ਮਿਲ ਕੇ ਮਸਲੇ ਹੱਲ ਕਰਾਈਏ। ਦੂਜੇ ਨੰਬਰ ਦੇ ਉੱਤੇ ਮੈਂ ਸਾਰਿਆਂ ਭੈਣਾਂ ਭਰਾਵਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਦੇਖੋ, ਜਿਹੜੀ ਜਿੱਤ ਹੁੰਦੀ ਹੈ ਨਾ, ਉਹ ਏਕਤਾ ਦੀ ਹੁੰਦੀ ਹੈ। ਜੇ ਅੱਜ ਅਧਿਆਪਕ ਸੰਘਰਸ਼ ਕਮੇਟੀ ਬਣੀ ਤਾਂ ਇਹ ਮਸਲੇ ਹੱਲ ਹੋਣ ਵਾਲੇ ਪਾਸੇ ਨੂੰ ਵਧੇ ਆ। ਤੇ ਇਸ ਕਰਕੇ ਰੱਬ ਦਾ ਵਾਸਤਾ ਜੇ ਬੇਨਤੀ ਹੈ ਕਿ ਅਧਿਆਪਕ ਸੰਘਰਸ਼ ਕਮੇਟੀ ਨੂੰ ਬਰਕਰਾਰ ਰੱਖਿਓ। ਮੈਂ ਰਹਾਂ ਜਾਂ ਨਾ ਰਹਾਂ, ਪਰ ਅਧਿਆਪਕ ਸੰਘਰਸ਼ ਕਮੇਟੀ ਆਖਰੀ ਦਮ ਤੱਕ ਰਹਿਣੀ ਚਾਹੀਦੀ ਹੈ। ਇਹ ਲੋਕਾਂ ਦੇ ਮਸਲੇ ਪੋਜ਼ਿਟਿਵ ਢੰਗ ਨਾਲ ਲੈ ਕੇ ਉੱਥੇ ਜਾਵੇ ਸਰਕਾਰਾਂ ਤੱਕ, ਸਰਕਾਰਾਂ ਤੋਂ ਹੱਲ ਕਰਵਾ ਕੇ ਲਿਆਵੇ। ਜਿੱਥੇ ਕਿਤੇ ਖੜਨ ਦੀ ਲੋੜ ਪੈਂਦੀ ਉੱਥੇ ਖੜੇ। ਔਰ ਹਰੇਕ ਗੱਲ ਨੂੰ ਕਈ ਵਾਰੀ ਅਸੀਂ ਸ਼ੱਕ ਦੀ ਨਿਗਾਹ ਨਾਲ ਹੀ ਦੇਖਣਾ ਸ਼ੁਰੂ ਕਰ ਦਿੰਦੇ ਹਾਂ, ਉਹ ਨਹੀਂ ਦੇਖਣਾ ਚਾਹੀਦਾ। ਉਹ ਦੇਖੋ, ਕਈ ਵਾਰੀ ਸਾਨੂੰ ਕੋਈ ਚੀਜ਼ ਮਿਲਦੀ ਹੁੰਦੀ ਹੈ, ਸਾਹਮਣੇ ਸਾਡੇ ਸਾਹਮਣੇ ਪਈ ਹੁੰਦੀ ਆ, ਅਸੀਂ ਐਵੇਂ ਹੀ ਛੱਡ ਕੇ ਆ ਜਾਂਦੇ ਆ ਵੀ ਯਾਰ ਜਿਹੜੀ ਚੀਜ਼ ਦਿਸ ਰਹੀ ਆ ਉਹ ਹੈਗੀ ਆ ਆਲਰੇਡੀ, ਉਹਨੂੰ ਸਾਨੂੰ ਅਸੈਪਟ ਕਰ ਲੈਣਾ ਚਾਹੀਦਾ। ਕਈ ਵਾਰੀ ਅਸੀਂ ਅੜਫਸ ਦੇ ਵਿੱਚ ਹੀ ਆਪਣਾ ਕੰਮ ਜਿਹੜਾ ਹੈਗਾ ਨਹੀਂ ਕਰਵਾ ਪਾਉਂਦੇ। ਥੋੜ੍ਹੀ ਜਿਹੀ ਸਾਨੂੰ ਵੀ ਪੋਲਾਈਟ ਵੇ ਜਿਹੜਾ ਹੈਗਾ ਉਹ ਨੀਤੀ ਤੇ ਕਈ ਵਾਰੀ ਚੱਲਣਾ ਪੈਂਦਾ, ਵਰਤਣਾ ਪੈਂਦਾ ਔਰ ਚੱਲੀਏ। ਬਾਕੀ ਕੋਸ਼ਿਸ਼ ਹੈ ਕਿ ਆਪਾਂ ਆਪਣੇ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਨੰਬਰ 1 ਸਕੂਲ ਬਣਾਉਣਾ। ਜੇ ਪੰਜਾਬ ਦੇ ਸਰਕਾਰੀ ਸਕੂਲ ਨੇ ਤਾਂ ਅਸੀਂ ਆ, ਸਾਡੇ ਬੱਚਿਆਂ ਦਾ ਰੁਜ਼ਗਾਰ ਹੈ, ਸਾਡਾ ਸਾਰਾ ਕੁਝ ਹੈ। ਉਹਦੇ ਕਰਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਤਕੜੇ ਹੋ ਕੇ ਹੁਣ ਦਾਖਲੇ ਚੱਲ ਰਹੇ ਆ, ਦਾਖਲੇ ਕਰੋ, ਬੱਚਿਆਂ ਨੂੰ ਵੱਧ ਤੋਂ ਵੱਧ ਸਕੂਲਾਂ 'ਚ ਲਿਆਓ, ਠੀਕ ਹੈ ਨਾ। ਇਹੋ ਜਿਹਾ ਮਾਹੌਲ ਬਣਾਓ ਕਿ ਸਕੂਲਾਂ ਦਾ ਯਾਰ ਲੋਕਾਂ ਨੂੰ ਵਾਕਈ ਸਾਡੇ ਸਰਕਾਰੀ ਸਕੂਲ ਕਿਸੇ ਪ੍ਰਾਈਵੇਟ ਸਕੂਲ, ਕਿਸੇ ਮਾਡਲ ਸਕੂਲ ਤੋਂ ਘੱਟ ਨਹੀਂ ਹੈਗੇ, ਠੀਕ ਹੈ। ਸਾਨੂੰ ਮਿਹਨਤ ਕਰਨੀ ਪੈ ਰਹੀ ਹੈ। ਅੱਜ ਅਸੀਂ ਸੈਕਟਰੀ ਸਾਹਿਬ ਨੂੰ ਕਹਿ ਕੇ ਆਏ ਹਾਂ ਕਿ ਸਾਨੂੰ ਗਰਾਂਟਾਂ ਗਰੂੰਟਾਂ ਲਿਆ ਕੇ ਦਿਓ। ਹੁਣ 25-2500, ਹਜ਼ਾਰ ਹਜ਼ਾਰ ਰੁਪਈਏ ਨਾਲ ਸਕੂਲਾਂ ਨੂੰ ਰੰਗ ਰੋਗਨ ਨਹੀਂ ਹੁੰਦੇਗੇ, ਠੀਕ ਹੈ। ਹੁਣ ਨਾ ਕਮਰੇ ਆਏ ਨੇ, ਨਾ ਕੋਈ ਗੱਲਬਾਤ ਹੈ। ਉਹਨਾਂ ਨੇ ਇਹਦਾ ਬਜਟ ਜਿਹੜਾ ਹੈਗਾ ਉਹ ਮੰਗ ਕੀਤੀ ਹੈ, ਡਿਮਾਂਡ ਕੀਤੀ ਹੈ ਸੈਂਟਰ ਤੋਂ। ਅੱਜ ਸ਼ੁਰੂ ਹੋ ਜਾਊਗਾ ਪ੍ਰੋਸੈਸ, ਲਿਆਵਾਂਗੇ, ਹੋਰ ਵੀ ਪੈਸੇ, ਆਪਣੇ ਸਕੂਲਾਂ ਨੂੰ ਵਧੀਆ ਬਣਾਵਾਂਗੇ, ਚੰਗੇ ਸਕੂਲ ਆਪਾਂ ਅੱਗੇ ਲੈ ਕੇ ਜਾਵਾਂਗੇ। ਇਹਨਾਂ ਸ਼ਬਦਾਂ ਨਾਲ ਅੱਜ ਦੀ ਮੀਟਿੰਗ ਦੀ ਇਹੀ ਡਿਟੇਲ ਸੀ। ਹੋ ਸਕਦਾ ਕੋਈ ਸਾਥੀਆਂ ਦੀਆਂ ਮੰਗਾਂ ਮੇਰੇ ਤੋਂ ਬੋਲਣ ਤੋਂ ਰਹਿ ਗਈਆਂ ਹੋਣ, ਆਪਣੇ ਆਪਣੇ ਪ੍ਰਧਾਨਾਂ ਨੂੰ ਫੋਨ ਕਰਕੇ ਪੁੱਛ ਲਿਓ। ਸਾਰਿਆਂ ਦੀਆਂ ਮੰਗਾਂ ਅੱਜ ਰੱਖੀਆਂ ਗਈਆਂ। ਖੁੱਲ੍ਹਾ ਟਾਈਮ ਸੀ, ਖੁੱਲ੍ਹੇ ਮਾਹੌਲ 'ਚ ਗੱਲ ਹੋਈ ਹੈ ਔਰ ਸਾਨੂੰ ਉਮੀਦ ਹੈ ਕਿ ਇਸ ਤੋਂ ਪਹਿਲਾਂ ਮੰਤਰੀ ਲੈਵਲ ਤੇ, ਈਐਮ ਲੈਵਲ ਤੇ, ਸੀਐਮ ਲੈਵਲ ਤੇ ਮੀਟਿੰਗਾਂ ਹੋਈਆਂ, ਪਰ ਜਿੱਥੇ ਮਸਲੇ ਦਾ ਅਸਲ ਹੱਲ ਹੋਣਾ ਸੀਗਾ, ਠੀਕ ਹੈ, ਉੱਥੇ ਅੱਜ ਮੀਟਿੰਗ ਹੋਈ ਹੈ ਔਰ ਇਹ ਮੀਟਿੰਗ ਜਾਊਗੀ, ਵਧੀਆ ਜਾਊਗੀ, ਸਾਨੂੰ ਪੂਰੀ ਆਸ ਹੈ। ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਸ ਪੋਸਟ ਨੂੰ ਸ਼ੇਅਰ ਕਰ ਦਿਓ ਤਾਂ ਜੋ ਅਧਿਆਪਕ ਤੱਕ ਇਹ ਪਹੁੰਚ ਸਕੇ, ਇਹ ਮੈਸੇਜ ਲੱਗ ਸਕੇ ਕਿ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਤੁਹਾਡੇ ਮਸਲਿਆਂ ਤੇ ਪੂਰੀ ਤਰ੍ਹਾਂ ਡਟ ਕੇ ਪਹਿਰਾ ਦੇ ਰਹੀ ਹੈ, ਖੜੀ ਹੈ, ਸੁੱਤੀ ਨਹੀਂ, ਘਰੇ ਨਹੀਂ ਬੈਠੀ, ਕਿਤੇ ਨਹੀਂ ਗਈ। ਲੋਕ ਪੁੱਛਦੇ ਸੀਗੇ ਕਿ ਉਸ ਤੋਂ ਬਾਅਦ ਹੋਇਆ ਹੀ ਕੁਛ ਨਹੀਂ, ਕਿੱਥੇ ਗਏ ਤੁਸੀਂ, ਕੀ ਕਰਦੇ ਪਏ ਹੋ? ਠੀਕ ਹੈ, ਕਈ ਵਾਰੀ ਵੇਟ ਕਰਨੀ ਪੈਂਦੀ ਹੈ ਮਸਲੇ ਦੀ, ਦੇਖਣਾ ਪੈਂਦਾ, ਠੀਕ ਹੈ ਨਾ ਗੱਲ। ਉਹਦੇ ਵਾਸਤੇ ਕੁਝ ਸਮਾਂ ਆਰਾਮ ਵੀ ਹੁੰਦਾ। ਆਰਾਮ ਤਾਂ ਨਹੀਂ ਕਹਿ ਸਕਦੇ, ਅੰਦਰ ਖਾਤੇ ਸਾਰੇ ਲੱਗੇ ਹੀ ਹੋਏ ਸੀ, ਆਪਣੇ ਆਪਣੇ ਤੌਰ ਤੇ ਵਰਕ ਕਰ ਰਹੇ ਸੀ। ਔਰ ਕੱਲ ਨੂੰ ਵੀ ਇੱਕ ਸਰਕਾਰ ਲੈਵਲ ਤੇ ਹੋਰ ਮੀਟਿੰਗ ਹੋ ਰਹੀ ਹੈ, ਜਿਹੜੀ ਕਮੇਟੀ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਲੀਡਰ ਸਾਡੇ ਕੁਝ ਅਧਿਕਾਰੀਆਂ ਨੂੰ ਮਿਲ ਰਹੇ ਆ ਔਰ ਸਾਰਾ ਕੰਮ ਵਧੀਆ ਤੁਹਾਡਾ ਹੋਊਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hit the subscribe and also hit the bell icon to the latest news.